ਬਿਲਕੁਲ ਭੁਪਿੰਦਰ, ਇਸੇ ਤੋਂ ਸ਼ੁਰੂਆਤ ਕਰਦੇ ਹਾਂ। ਅੱਜ ਦੀ ਵੱਡੀ ਤੇ ਬ੍ਰੇਕਿੰਗ ਨਿਊਜ਼ ਇਹੀ ਹੈ ਕਿ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆ ਰਹੇ ਨੇ। ਬਿਕਰਮ ਮਜੀਠੀਆ ਨੂੰ ਅੱਜ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ। ਇਹਨੂੰ ਥੋੜਾ ਸਮਝਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਅੱਜ ਭੁਪਿੰਦਰ ਸਵੇਰੇ ਜਿਹੜੇ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਲਈ ਜਾਂਦੇ ਨੇ ਤੇ ਇਸੇ ਦੇ ਪੈਰਲਲ ਕਹਿ ਲਈਏ ਜਾਂ ਥੋੜੀ ਦੇਰ ਬਾਅਦ ਕਹਿ ਲਈਏ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੁੰਦੀ ਹੈ ਬਿਕਰਮ ਮਜੀਠੀਆ ਦੇ ਕੇਸ ਦੀ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੁੰਦੀ ਹੈ ਤੇ ਜਦੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ ਉਹ ਬਹੁਤ ਵਾਰ ਅਸੀਂ ਦੇਖਿਆ ਕਿ ਕਿਸੇ ਵੀ ਮੀਡੀਆ ਚੈਨਲਸ ਦੇ ਨਾਲ ਕਦੇ ਵੀ ਗੱਲ ਨਹੀਂ ਕਰਦੇ, ਚੁੱਪਚਾਪ ਆਪਣਾ ਉੱਥੋਂ ਚਲੇ ਜਾਂਦੇ ਨੇ। ਸਿਰਫ ਉਹਨਾਂ ਦੀਆਂ ਤਸਵੀਰਾਂ ਜਾਂ ਵੀਡੀਓਜ਼ ਬਾਅਦ ਵਿੱਚ ਬਾਹਰ ਆਉਂਦੀਆਂ ਨੇ ਜਾਂ ਫਿਰ ਉਹ ਸਤਸੰਗ ਕਰਦੇ ਨੇ। ਤੇ ਪਹਿਲੀ ਵਾਰ ਹੈ ਜਦੋਂ ਉਹਨਾਂ ਨੇ ਇਸ ਤਰ੍ਹਾਂ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ, ਮੀਡੀਆ ਨਾਲ ਗੱਲਬਾਤ ਕੀਤੀ। ਜੇਲ੍ਹ ਤੋਂ ਬਾਹਰ ਆਉਂਦੇ ਨੇ ਤੇ ਇੱਕ ਉਹ ਸਵਾਲ ਦੇ ਜਵਾਬ ਵਿੱਚ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੇ ਡਰੱਗ ਤਸਕਰੀ ਦੇ ਲੱਗੇ ਹੋਏ ਇਲਜ਼ਾਮ ਨੇ ਉਹ ਸਾਰੇ ਝੂਠੇ ਨੇ। ਤੇ ਬਿਕਰਮ ਮਜੀਠੀਆ ਉਹ ਕਹਿੰਦੇ ਨੇ ਕਿ ਰਿਸ਼ਤੇਦਾਰ ਵੀ ਨੇ, ਮੇਰੇ ਦੋਸਤ ਵੀ ਨੇ, ਮੈਂ ਪਹਿਲਾਂ ਵੀ ਮਿਲਣ ਆਇਆ ਸੀ, ਦੁਬਾਰਾ ਵੀ ਮਿਲਣ ਆਇਆ। ਪਰ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜਿਹੜੀ ਇਨ ਬਿਟਵੀਨ, ਚਾਹੇ ਉਹਨੂੰ ਕੋਈ ਇਨਸੀਡੈਂਸ ਕਹਿ ਲਿਆ ਜਾਵੇ, ਇੱਕ ਪਾਸੇ ਡੇਰਾ ਰਾਧਾ ਸੁਆਮੀ ਦੇ ਜਿਹੜੇ ਮੁਖੀ ਨੇ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਜਾਂਦੇ ਨੇ, ਮੁਲਾਕਾਤ ਕਰਦੇ ਨੇ, ਬਾਹਰ ਆ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੇ ਨੇ ਕਿ ਉਹਨਾਂ ਤੇ ਲੱਗੇ ਇਲਜ਼ਾਮ ਝੂਠੇ ਨੇ। ਦੂਜੇ ਪਾਸੇ ਇਨ ਬਿਟਵੀਨ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੁੰਦੀ ਹੈ, ਥੋੜੀ ਦੇਰ ਦੇ ਬਾਅਦ ਇਹ ਖਬਰ ਆ ਜਾਂਦੀ ਹੈ ਕਿ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ। ਹੁਣ ਇਸ ਨੂੰ ਜੋੜ ਕੇ ਦੇਖਿਆ ਜਾਵੇ ਜਾਂ ਨਾ ਜੋੜ ਕੇ ਦੇਖਿਆ ਜਾਵੇ, ਇਹ ਤਾਂ ਸਾਡੇ ਸਰੋਤੇ ਜਿਹੜੇ ਨੇ ਉਹ ਸਮਝਦਾਰ ਨੇ, ਪਰ ਕੀ ਇਹ ਵਾਕਈ ਹੀ ਕੋਇਨਸੀਡੈਂਸ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਕਰਨ ਲਈ ਜਾਂਦੇ ਨੇ? ਕੀ ਕੋਈ ਮੈਸੇਜ ਤਾਂ ਨਹੀਂ ਸੀ ਕਿਸੇ ਤਰ੍ਹਾਂ ਦਾ ਕੋਈ ਲੈ ਕੇ ਗਏ? ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਹੀਅਰਿੰਗ ਹੋ ਰਹੀ ਸੀ, ਕੀ ਕੁਝ ਹੋਇਆ ਕੀ ਕੁਝ ਨਹੀਂ, ਇਸ ਦੇ ਬਾਰੇ ਜ਼ਿਆਦਾ ਤਾਂ ਨਹੀਂ ਅਸੀਂ ਕਹਿ ਸਕਦੇ, ਪਰ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਪਰਦੇ ਦੇ ਪਿੱਛੇ ਅਕਸਰ ਹੁੰਦੀਆਂ ਨੇ। ਪਰ ਵੱਡੀ ਖਬਰ ਇਹੀ ਹੈ ਕਿ ਬਿਕਰਮ ਮਜੀਠੀਆ ਨੂੰ ਅੱਜ ਕਰੀਬ ਅੱਠ ਮਹੀਨੇ ਬਾਅਦ ਜ਼ਮਾਨਤ ਮਿਲ ਗਈ ਹੈ। ਕੱਲ ਨੂੰ ਹੁਣ ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ, ਜੇਕਰ ਪੰਜਾਬ ਸਰਕਾਰ ਨੇ ਕੋਈ ਨਵੀਂ ਐਫ ਆਈ ਆਰ ਉਹਨਾਂ ਤੇ ਦਰਜ ਨਾ ਕੀਤੀ, ਕਿਉਂਕਿ ਅਕਸਰ ਪਹਿਲਾਂ ਹੁੰਦਾ ਰਿਹਾ ਏ ਕਿ ਜੇਕਰ ਕਿਸੇ ਇੱਕ ਕੇਸ ਦੇ ਵਿੱਚੋਂ ਕਿਸੇ ਨੂੰ ਜ਼ਮਾਨਤ ਮਿਲਦੀ ਹੈ ਤਾਂ ਸਰਕਾਰ ਕੋਈ ਨਾ ਕੋਈ ਆਧਾਰ ਬਣਾ ਕੇ ਐਫ ਆਈ ਆਰ ਦਰਜ ਕਰ ਦਿੰਦੀ ਹੈ ਤੇ ਉਸ ਦੇ ਵਿੱਚ ਉਸ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਭਾਰਤ ਭੂਸ਼ਣ ਆਸ਼ੂ ਹੋਣ, ਸਾਧੂ ਸਿੰਘ ਧਰਮਸੋਤ ਹੋਣ ਜਾਂ ਫਿਰ ਭਾਨਾ ਸਿੱਧੂ ਤੇ ਤਾਂ ਚਾਰ ਤੋਂ ਪੰਜ ਐਫ ਆਈ ਆਰ, ਜੇ ਇੱਕ ਐਫ ਆਈ ਆਰ ਕੀਤੀ ਉਹਦੇ ਵਿੱਚ ਉਹਨੂੰ ਜ਼ਮਾਨਤ ਮਿਲੀ, ਇੱਕ ਦੂਜੀ ਸ਼ਿਕਾਇਤ ਤੇ ਦੂਜੀ ਜਗ੍ਹਾ ਕਰਤੀ, ਦੂਜੀ ਪੁਲਿਸ ਉਹਨੂੰ ਲੈ ਗਈ, ਫਿਰ ਤੀਜੀ ਜਗ੍ਹਾ ਕਰਤੀ, ਇਸ ਤਰ੍ਹਾਂ ਵੀ ਕਰਦੇ ਰਹੇ ਕਿ ਜੇ ਜੇਲ੍ਹ ਦੇ ਵਿੱਚ ਹੀ ਕਿਸੇ ਨੂੰ ਰੱਖਣਾ ਹੋਵੇ ਤਾਂ ਇਹ ਵੀ ਕਰ ਦਿੱਤਾ ਜਾਂਦਾ। ਪਰ ਬਿਕਰਮ ਮਜੀਠੀਆ ਦੇ ਖਿਲਾਫ ਅਜਿਹਾ ਹੁੰਦਾ ਜਾਂ ਨਹੀਂ, ਇਹ ਤਾਂ ਵਕਤ ਦੱਸੇਗਾ। ਪਰ ਫਿਲਹਾਲ ਖਬਰ ਇਹ ਹੈ ਕਿ ਬਿਕਰਮ ਮਜੀਠੀਆ ਕੱਲ੍ਹ ਨੂੰ ਜੇਲ੍ਹ ਤੋਂ ਬਾਹਰ ਆ ਰਹੇ ਨੇ। ਅਕਾਲੀ ਦਲ ਇਸ ਨੂੰ ਸੱਚ ਦੀ ਜਿੱਤ ਕਹਿ ਰਿਹਾ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਹਾਲੇ ਕੇਸ ਖਤਮ ਨਹੀਂ ਹੋਇਆ, ਬੇਲ ਮਿਲ ਜਾਣਾ ਬਰੀ ਹੋਣਾ ਨਹੀਂ ਹੁੰਦਾ। ਤੇ ਦੂਜੇ ਪਾਸੇ ਅਕਾਲੀ ਦਲ ਦੇ ਆਗੂ ਹੁਣ ਆਮ ਆਦਮੀ ਪਾਰਟੀ ਨੂੰ ਵੀ ਯਾਦ ਕਰਾ ਰਹੇ ਨੇ ਕਿ ਤੁਹਾਡੇ ਵੀ ਆਪਣੇ ਸਾਰੇ ਆਗੂ ਬੇਲ ਤੇ ਹੀ ਨੇ, ਚਾਹੇ ਉਹ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਚਾਹੇ ਸਤਿੰਦਰ ਚੌਹਾਨ, ਸਾਰੇ ਜੇਲ੍ਹ ਯਾਤਰਾ ਕਰ ਚੁੱਕੇ ਨੇ।
ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਕਹਿੰਦੀ ਹੈ ਕਿ ਸਾਡੇ ਨਾਲ ਪੋਲੀਟੀਕਲ ਵੈਂਡੇਟਾ ਹੋਇਆ ਸੀ ਤਾਂ ਦਿੱਲੀ ਦੇ ਵਿੱਚ ਕੁਝ ਨਹੀਂ ਕੀਤਾ, ਸਾਨੂੰ ਜਿਹੜੀ ਮੋਦੀ ਸਰਕਾਰ ਹੈ ਉਹ ਸਾਡੇ ਪਿੱਛੇ ਏਜੰਸੀਆਂ ਲਾ ਕੇ ਸਾਡੇ ਨਾਲ ਧੱਕੇਸ਼ਾਹੀ ਕਰਦੀ ਹੈ। ਜਿਹੜੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ ਉਹ ਵੀ ਇਹੀ ਬੋਲਦੇ ਨੇ ਕਿ ਪੰਜਾਬ ਸਰਕਾਰ ਜਿਹੜੀ ਆ ਆਪਣੀ ਵਿਜੀਲੈਂਸ ਦੀ ਵਰਤੋਂ ਕਰਕੇ, ਜਿਵੇਂ ਬਿਕਰਮ ਮਜੀਠੀਆ ਵੀ ਕਹਿੰਦੇ ਨੇ ਕਿ ਪੋਲੀਟੀਕਲ ਵੈਂਡੇਟਾ ਹੋਇਆ, ਮੈਂ ਸੀਐਮ ਮਾਨ ਦੇ ਖਿਲਾਫ ਬੋਲਦਾ ਸੀ, ਇਸ ਕਰਕੇ ਸੁਖਪਾਲ ਖਹਿਰਾ ਵੀ ਇਹੀ ਗੱਲ ਕਹਿੰਦੇ ਨੇ ਕਿ ਮੈਂ ਸੀਐਮ ਮਾਨ ਦੇ ਖਿਲਾਫ ਬੋਲਦਾ ਸੀ, ਇਸ ਕਰਕੇ ਮੇਰੇ ਤੇ ਅਜਿਹੇ ਝੂਠੇ ਕੇਸ ਜਿਹੜੇ ਨੇ ਉਹ ਪਾਏ ਗਏ ਨੇ।
ਜੀ।
ਚਲੋ, ਇਸ ਦੇ ਨਾਲ ਹੀ ਜਿਹੜੀਆਂ ਇਹ ਦੋ ਚੀਜ਼ਾਂ ਤਾਂ ਬੇਹੱਦ ਇੰਪੋਰਟੈਂਟ ਸੀ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਕੱਲ ਪੀਐਮ ਮੋਦੀ ਵੀ ਆਏ। ਪੀਐਮ ਮੋਦੀ ਕਿੱਥੇ ਆਏ? ਪੀਐਮ ਮੋਦੀ ਡੇਰਾ ਬੱਲਾ, ਡੇਰਾ ਸੱਚਖੰਡ ਬੱਲਾ ਦੇ ਵਿੱਚ ਪਹੁੰਚੇ। ਸੰਤ ਨਿਰੰਜਨ ਦਾਸ, ਜਿਨ੍ਹਾਂ ਨੂੰ ਪਦਮ ਸ਼੍ਰੀ ਵੀ ਐਲਾਨ ਦਿੱਤਾ ਗਿਆ ਹੈ, ਤੇ ਕੁਝ ਦਿਨ ਪਹਿਲਾਂ ਪੀਐਮ ਮੋਦੀ ਦੇ ਨਾਲ ਮੁਲਾਕਾਤ ਹੋਈ ਸੀ। ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਉੱਤੇ ਗੁਰੂ ਰਵਿਦਾਸ ਜੀ ਦੇ ਉੱਥੇ ਪਹੁੰਚੇ, ਕਿਉਂਕਿ ਦੇਖੋ ਜਿਹੜਾ ਦੁਆਬਾ ਹੀ ਹੈ ਭੁਪਿੰਦਰ, ਦੁਆਬੇ ਦੇ ਵਿੱਚ ਵਿਧਾਨ ਸਭਾ ਦੀਆਂ ਤੇਈ ਸੀਟਾਂ ਨੇ, ਚਾਰ ਜ਼ਿਲ੍ਹੇ ਨੇ, ਬਹੁਤ ਸਾਰੇ ਸਰੋਤੇ ਜੁੜੇ ਹੋਣਗੇ ਦੁਆਬਾ ਏਰੀਆ ਦੇ ਨਾਲ ਸੰਬੰਧਿਤ, ਜਿਹਦੇ ਵਿੱਚ ਤੁਸੀਂ ਦੇਖੋ ਕਿ ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਇਸ ਦੀਆਂ ਤੇਈ ਸੀਟਾਂ ਨੇ। ਤੇ ਇਸ ਗੱਲ ਦੇ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ ਹੈ ਕਿ ਬਾਕੀ ਪੰਜਾਬ ਦੇ ਵਿੱਚ ਤਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੀ ਜਿਹੜੀ ਵੋਟ ਬੈਂਕ ਕਹਿ ਲਈਏ, ਆਬਾਦੀ ਕਹਿ ਲਈਏ, ਉਹ ਬੱਤੀ ਤੇਤੀ ਪਰਸੈਂਟ ਹੈ, ਪਰ ਇੱਥੇ ਪੰਤਾਲੀ ਪਰਸੈਂਟ ਹੈ। ਤੇ ਸਿੱਧਾ ਸਿੱਧਾ ਜਿਹੜਾ ਡੇਰਾ ਸੱਚਖੰਡ ਬੱਲਾਂ ਦਾ ਆਧਾਰ ਹੈ ਉਹ ਉੱਨੀ ਜ਼ਿਲ੍ਹਿਆਂ ਦੇ ਵਿੱਚ, ਉੱਨੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਮੰਨਿਆ ਜਾਂਦਾ ਹੈ, ਜਿਹੜੀਆਂ ਤੇਈ ਦੇ ਵਿੱਚੋਂ। ਤੇ ਬੀਜੇਪੀ ਕਿਉਂਕਿ ਹਾਲੇ ਪੂਰਾ ਜ਼ੋਰ ਲਾ ਰਹੀ ਹੈ, ਫੋਕਸਡ ਹੈ, ਭਾਵੇਂ ਬੀਜੇਪੀ ਦੇ ਆਗੂ ਕਹਿ ਰਹੇ ਨੇ ਕਿ ਇਹ ਤਾਂ ਇੱਕ ਧਾਰਮਿਕ ਫੇਰੀ ਸੀ, ਇਹ ਕੋਈ ਸਿਆਸੀ ਫੇਰੀ ਨਹੀਂ ਸੀ, ਪਰ ਜਿਹੜੇ ਸਿਆਸੀ ਮਾਹਿਰ ਨੇ ਉਹ ਇਹ ਸਮਝਦੇ ਨੇ ਕਿ ਇਹ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤੇ ਅਜਿਹਾ ਪੀਐਮ ਦਾ ਪੰਜਾਬ ਦੇ ਵਿੱਚ ਆਉਣਾ, ਪੰਜਾਬ ਦੇ ਵਿੱਚ ਵੀ ਡੇਰਾ ਬੱਲਾਂ ਦੇ ਵਿੱਚ ਆਉਣਾ, ਤਾਂ ਸਿੱਧੇ ਸਿੱਧੇ ਇਹ ਵੋਟ ਬੈਂਕ ਦੀ ਰਾਜਨੀਤੀ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੁਸੀਂ ਦੇਖੋ ਕਿ ਪਹਿਲਾਂ ਜਿਹੜਾ ਜ਼ਿਆਦਾਤਰ ਆਪ ਆਮ ਆਦਮੀ ਪਾਰਟੀ ਦਾ ਪ੍ਰਭਾਵ ਦੁਆਬੇ ਦੇ ਵਿੱਚ ਨਹੀਂ, ਕਿਉਂਕਿ ਉੱਥੇ ਜਿਹੜੇ ਲੀਡਰ ਨੇ ਜ਼ਿਆਦਾਤਰ ਉਹ ਐਸੀ ਭਾਈਚਾਰੇ ਦੇ ਨਾਲ ਵੱਡੇ ਆਗੂ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਵੀ ਜਲੰਧਰ ਤੋਂ ਜਿੱਤੇ ਹੋਏ ਸਾਂਸਦ ਨੇ, ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਆਗੂ ਜਲੰਧਰ ਦੇ ਨਾਲ ਸੰਬੰਧਿਤ ਨੇ। ਚਲੋ, ਜਿਹੜੇ ਦੋ ਵੱਡੇ ਐਲਾਨ ਜਾਂ ਕਹਿ ਲਈਏ ਕਿ ਚਾਹੇ ਉਹਨੂੰ ਸੁਗਾਤ ਕਹਿ ਲਓ, ਚਾਹੇ ਪੀਐਮ ਮੋਦੀ ਕਰਕੇ ਗਏ, ਇੱਕ ਤਾਂ ਜਿਹੜਾ ਜਲੰਧਰ ਦੇ ਨਾਲ ਆਦਮਪੁਰ ਏਅਰਪੋਰਟ ਹੈ, ਉਹਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਮ ਤੇ ਰੱਖਿਆ ਗਿਆ। ਉਹਨਾਂ ਨੇ ਉਹ ਇਹੀ ਨਾਮ ਹੈ, ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਆਦਮਪੁਰ ਏਅਰਪੋਰਟ। ਤੇ ਦੂਜਾ ਹਲਵਾਰਾ ਜਿਹੜਾ ਏਅਰਪੋਰਟ ਆ, ਉਹਦਾ ਵੀ ਟਰਮੀਨਲ ਦਾ ਉਦਘਾਟਨ ਵਰਚੁਅਲੀ ਕੀਤਾ। ਹੁਣ ਜਿਹੜੇ ਦੇਖੋ ਇਹ ਪ੍ਰੋਟੋਕੋਲ ਪ੍ਰੋਟੋਕੋਲ ਹੁੰਦਾ, ਇਹ ਪ੍ਰੋਟੋਕੋਲ ਦਾ ਹਿੱਸਾ ਹੁੰਦਾ ਕਿ ਜੇ ਕੋਈ ਪੀਐਮ ਆਉਂਦਾ ਹੈ ਤਾਂ ਸੀਐਮ ਉਹਨੂੰ ਰਿਸੀਵ ਕਰਦਾ, ਜੇ ਸੀਐਮ ਨਹੀਂ ਰਿਸੀਵ ਕਰਦਾ ਫਿਰ ਉਹਨਾਂ ਦੇ ਕੈਬਨਿਟ ਮੰਤਰੀ ਜਾਂਦੇ ਨੇ। ਤੇ ਸੀਐਮ ਜਿਹੜੇ ਨੇ ਉਹ ਪੀਐਮ ਨੂੰ ਰਿਸੀਵ ਕਰਨ ਤਾਂ ਨਹੀਂ ਗਏ ਆਦਮਪੁਰ, ਨਾ ਹੀ ਉਹਨਾਂ ਨਾਲ ਸਟੇਜ ਸਾਂਝੀ ਕੀਤੀ, ਉਹ ਹਲਵਾਰਾ ਜ਼ਰੂਰ ਗਏ। ਹਲਵਾਰਾ ਦੇ ਵਿੱਚ ਹਾਲਾਂਕਿ ਸੀਐਮ ਦੇ ਵੱਲੋਂ ਮੰਗ ਵੀ ਕੀਤੀ ਗਈ ਹੈ, ਪਹਿਲਾਂ ਵੀ ਇਹ ਮੰਗ ਉੱਠਦੀ ਰਹੀ ਹੈ ਕਿ ਇਹ ਨਾਮ ਜਿਹੜਾ ਇਹ ਹਲਵਾਰਾ ਏਅਰਪੋਰਟ ਦਾ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖਿਆ ਜਾਵੇ, ਕਿਉਂਕਿ ਸਰਾਭਾ ਪਿੰਡ ਉੱਥੇ ਲੁਧਿਆਣੇ ਦੇ ਨਾਲ ਹੀ ਹੈ ਤੇ ਉੱਥੇ ਹੀ ਇਹ ਨੇੜੇ ਹੀ ਹਲਵਾਰਾ ਏਅਰਪੋਰਟ ਹੈ। ਤੇ ਉਹਦਾ ਵੀ ਹੁਣ ਉੱਥੋਂ ਵੀ ਕਿਉਂਕਿ ਟਰਮੀਨਲ ਦੀ ਸ਼ੁਰੂਆਤ ਹੋ ਗਈ ਹੈ, ਉੱਥੇ ਵੀ ਜਹਾਜ਼ ਫਲਾਈਟਸ ਉੱਡਣਗੀਆਂ, ਪਰ ਉਹਦਾ ਨਾਮ ਹਾਲੇ ਹਲਵਾਰਾ, ਕਿਉਂਕਿ ਇਹ ਜਿਹੜਾ ਨਾਮ ਹੈ ਤੁਸੀਂ ਦੇਖੋ ਕਿ ਪਹਿਲਾਂ ਮੋਹਾਲੀ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ ਇਹਦੇ ਨਾਮ ਦਾ ਬੜਾ ਬੜੀ ਦੇਰ ਚਰਚਾ ਚੱਲਦੀ ਰਹੀ ਕਿ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਿਆ ਜਾਵੇ। ਆਖਿਰਕਾਰ ਕਿਉਂਕਿ ਇਹ ਕੇਂਦਰ ਸਰਕਾਰ ਦੇ ਅੰਡਰ ਹੁੰਦੀਆਂ ਨੇ ਚੀਜ਼ਾਂ, ਫਿਰ ਇਹਦਾ ਨਾਮ ਰੱਖ ਦਿੱਤਾ ਗਿਆ ਭਗਤ ਸਿੰਘ ਦੇ ਨਾਮ ਤੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਏਅਰਪੋਰਟ ਹੈਗਾ ਇਹ, ਉਹਨਾਂ ਦਾ ਬੜਾ ਆਦਮ ਕੱਦ ਤੋਂ ਵੀ ਵੱਡਾ ਇੱਕ ਬੁੱਤ ਉੱਥੇ ਲੱਗਿਆ ਹੋਇਆ।
ਜੀ
ਤੇ ਹੁਣ ਹਲਵਾਰਾ ਦਾ ਵੀ ਨਾਮ ਜਿਹੜਾ ਮੰਗ ਉੱਠ ਰਹੀ ਆ, ਕੇਂਦਰ ਸਰਕਾਰ ਕਦੋਂ ਕਰਦੀ ਹੈ, ਇਹਦੇ ਨਾਲ ਹੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖ ਦਿੱਤਾ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਨੇ।
ਹਾਂਜੀ, ਆਪ ਸਾਡੇ ਕੋਲ ਨਾ ਚਾਰ ਕੁ ਮਿੰਟ ਇਹ ਭਗਦੇ ਨੇ, ਮੈਂ ਦੋ ਇੰਪੋਰਟੈਂਟ ਖਬਰਾਂ ਸਾਂਝੀਆਂ ਕਰਨੀਆਂ ਚਾਹੁੰਦੇ ਆ। ਇੱਕ ਤਾਂ ਸਿਮਰਨਜੀਤ ਸਿੰਘ ਮੇਰੇ ਖਿਆਲ ਮਾਨ ਹੋਰਾਂ ਦੇ ਪਰਿਵਾਰ ਦੇ ਵਿੱਚ ਵਿਆਹ ਸੀਗਾ, ਦੂਜਾ ਰਿਆਸਤ ਨਾਭਾ ਨੂੰ ਜਿਹੜਾ ਇੱਕ ਟਵਿਸਟ ਆਇਆ ਇੱਕੋ ਲਖਤ, ਤੇ ਇਹਨਾਂ ਦੋਨਾਂ ਖਬਰਾਂ ਤੋਂ ਆਪਾਂ ਤਿੰਨ ਕੁ ਮਿੰਟ 'ਚ ਅਪਡੇਟ ਲੈਣੀ ਹੈ
ਹੂੰ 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 ਆ ਬਿਲਕੁਲ ਭੁਪਿੰਦਰ, ਜਿਹੜੀ ਤਾਂ ਗੱਲ ਹੈਗੀ ਹੈ ਕਿ ਸਿਮਰਨਜੀਤ ਸਿੰਘ ਮਾਨ ਸਿਮਰਨਜੀਤ ਸਿੰਘ ਮਾਨ ਕਿਉਂਕਿ ਲਗਾਤਾਰ ਖਾਲਿਸਤਾਨ ਦੀ ਵੀ ਮੰਗ ਕਰਦੇ ਰਹੇ ਨੇ ਤੇ ਸਭ ਨੂੰ ਪਤਾ ਹੈ ਕਿ ਉਹਨਾਂ ਦੀ ਇੱਕ ਆਪਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੀ ਹੈ ਤੇ ਉਹ ਖਾਲਿਸਤਾਨ ਦਾ ਨਾਅਰਾ ਵੀ ਦਿੰਦੇ ਰਹੇ ਨੇ। ਤੇ ਉਹਨਾਂ ਦੇ ਦੋਹਤੇ ਦਾ ਵਿਆਹ ਸੀ, ਗੋਬਿੰਦ ਸਿੰਘ ਸੰਧੂ ਉਹਦਾ ਨਾਮ ਹੈ। ਤੇ ਜਦੋਂ ਵਿਆਹ ਸੀ ਤਾਂ ਉੱਥੇ ਜਦੋਂ ਜੰਜ ਚੜ੍ਹੀ, ਬਰਾਤ ਚੜ੍ਹੀ, ਤਾਂ ਉੱਥੇ ਉਹਨਾਂ ਦਾ ਪਹਿਰਾਵਾ ਚਲੋ ਠੀਕ ਹੈ ਜਿਵੇਂ ਦਾ ਅੱਜ ਕੱਲ੍ਹ ਕਰਦੇ ਨੇ ਮੁੰਡੇ ਜਾਂ ਲਾੜਾ ਬਣਦਾ ਹੈ, ਉੱਥੇ ਹੋਇਆ ਕੀ ਕਿ ਉੱਥੇ ਚੌਰ ਝੁਲਾਇਆ ਗਿਆ ਉਹਨਾਂ ਦੇ ਉੱਤੇ ਜਾਂ ਫਿਰ ਉਹਨਾਂ ਦੇ ਉੱਤੇ ਛੱਤਰ ਝੁਲਾਇਆ ਗਿਆ। ਇਸ ਨੂੰ ਲੈ ਕੇ ਹੁਣ ਵਿਰੋਧ ਹੋਇਆ ਇਸ ਗੱਲ ਦਾ ਕਿ ਅਸੀਂ ਤਾਂ ਜਿਹੜਾ ਜਿਹੜਾ ਚਬਰ ਹੈ, ਚਬਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਇਸ ਕਰਕੇ ਜਿਹੜਾ ਚੌਰ ਕਰਨਾ ਜਾਂ ਉਹਦੇ ਉੱਤੇ ਛੱਤਰ ਝੁਲਾਉਣਾ ਇਹ ਸਹੀ ਨਹੀਂ ਹੈਗਾ। ਇਸ ਇਸ ਗੱਲ ਦੀ ਵਿਰੋਧਤਾ ਵੀ ਹੋਈ। ਜਿਸ ਤੋਂ ਬਾਅਦ ਹੁਣ ਗੋਬਿੰਦ ਸਿੰਘ ਸੰਧੂ ਫਿਰ ਅਕਾਲ ਤਖਤ ਸਾਹਿਬ ਪਹੁੰਚੇ ਨੇ, ਜਥੇਦਾਰ ਸਾਹਿਬ ਨਾਲ ਉਹਨਾਂ ਨੇ ਖਿਮਾ ਜਾਚਨਾ ਜਿਹੜੀ ਕੀਤੀ ਹੈ, ਮਾਫੀ ਮੰਗੀ ਹੈ। ਜਨਤਕ ਤੌਰ ਤੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸਾਡੀ ਰਿਆਸਤ ਸੀ ਕੋਈ, ਹਾਲਾਂਕਿ ਚਲੋ ਆਜ਼ਾਦ ਹੋਏ ਨੂੰ ਵੀ ਹੁਣ ਤਾਂ ਅਠੱਤਰ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ ਦੇਸ਼ ਨੂੰ, ਪਰ ਹਾਲੇ ਵੀ ਜਿਹੜੇ ਰਿਆਸਤਾਂ ਨਾਲ ਸੰਬੰਧਿਤ ਲੋਕ ਨੇ ਆਪਣੇ ਆਪ ਨੂੰ ਰਿਆਸਤ ਦੇ ਵਿੱਚ ਗਿਣਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੀ ਇੱਕ ਸ਼ਹਿਜ਼ਾਦਪੁਰ ਰਿਆਸਤ ਸੀ, ਉਹਨਾਂ ਦੀ ਇਹ ਪਰੰਪਰਾ ਹੈ। ਹਾਲਾਂਕਿ ਚਲੋ ਠੀਕ ਹੈ, ਰਾਜੇ ਮਹਾਰਾਜੇ ਪਹਿਲਾਂ ਜਦੋਂ ਇਸ ਤਰ੍ਹਾਂ ਕਰਦੇ ਵੀ ਸੀ, ਜਿਹੜਾ ਸਮਾਂ ਸੀ ਉਹ ਚੋਰ ਚੌਰ ਚਲਵਾਉਣੇ ਜਾਂ ਫਿਰ ਇਸ ਤਰ੍ਹਾਂ ਸਵਾਰੀ ਕਰਨੀ, ਹਾਥੀਆਂ ਦੇ ਉੱਪਰ ਛੱਤਰ ਹੋਣੇ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ।
ਜੀ।
ਪਰ ਕਿਉਂਕਿ ਹੁਣ ਸਮਾਂ ਬਦਲ ਗਿਆ ਹੈ ਤੇ ਅਸੀਂ ਇਹ ਸਭ ਕੁਝ ਜਿਹੜਾ ਇਹ ਸਭ ਤੋਂ ਵੱਡਾ ਕਿਉਂਕਿ ਸੱਚੇ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਇਸ ਕਰਕੇ ਇਸ ਤੇ ਕੰਟਰੋਵਰਸੀ ਸੀ।
ਜੀ
ਜੇ ਕੋਈ ਚੌਰ ਚਲਾਉਣਾ ਵੀ ਸੀ ਭੁਪਿੰਦਰ ਤਾਂ ਉਹ ਹੂਬਹੂ ਸਾਡੇ ਗੁਰਦੁਆਰਾ ਸਾਹਿਬ ਦੇ ਬਰਕ ਹੋਣਾ ਚਾਹੀਦਾ ਸੀ, ਕੋਈ ਹੋਰ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਸੀ ਜੇ ਤੁਹਾਡੀ ਕੋਈ ਸੀਗੀ। ਤੇ ਇਸ ਦੇ ਨਾਲ ਹੀ ਨਾਭਾ ਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਅੱਜ ਕਾਫੀ ਵੱਡਾ ਸਮਾਗਮ ਉੱਥੇ ਹੋਇਆ ਹੈਗਾ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ, ਬਹੁਤ ਸਾਰੇ ਐਸਜੀਪੀਸੀ ਦੇ ਪ੍ਰਧਾਨ ਵੀ ਉੱਥੇ ਪਹੁੰਚੇ, ਡੇਰਾ ਬਿਆਸ ਮੁਖੀ ਜਿਹੜੇ ਰਾਧਾ ਸਵਾਮੀਆਂ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਵੀ ਢਿੱਲੋਂ ਵੀ ਉੱਥੇ ਪਹੁੰਚੇ ਸੀ। ਹੋਰ ਬਹੁਤ ਸਾਰੇ ਉੱਥੇ ਦਸਤਾਰਬੰਦੀ ਹੋਈ ਹੈ, ਜਿਹੜਾ ਜਿਹੜੀ ਅਗਲੇ ਵੰਸ਼ਜ ਹੈਗੇ ਨੇ ਹੀਰਾ ਮਹਿਲ ਦੀ ਗੱਲ ਹੋ ਰਹੀ ਹੈ, ਉੱਥੇ ਪਹਿਲਾਂ ਵੀ ਉੱਥੇ ਸਮਾਗਮ ਉਹ ਕਰਾਉਂਦੇ ਰਹਿੰਦੇ ਨੇ। ਹੁਣ ਦੇਖਣਾ ਹੋਏਗਾ ਉਸ ਦੇ ਵਿੱਚ ਅੱਗੇ ਕੀ ਕੁਝ ਹੁੰਦਾ। ਪਰ ਪੰਜਾਬ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਬੜੇ ਟਵਿਸਟ ਆ ਰਹੇ ਨੇ, ਤੇ ਕਿਉਂਕਿ ਅਮਿਤ ਸ਼ਾਹ ਵੀ ਪੰਜਾਬ ਆ ਰਹੇ ਨੇ ਫਰਵਰੀ ਦੇ ਵਿੱਚ, ਇੱਕ ਵੱਡੀ ਰੈਲੀ ਕਰਨੀ ਹੈ, ਤੇ ਬੀਜੇਪੀ ਦੇ
ਆਪਾਂ ਨਾ ਆਪਾਂ ਇਦਾਂ ਕਰਾਂਗੇ, ਇਹ ਸਾਰੀ ਰਾਜਨੀਤੀ ਨੂੰ ਇੱਕ ਤਾਂ ਡੇਰਾਬਾਦ ਦੇ ਉੱਤੇ ਕੱਲ ਨੂੰ ਖੁੱਲ ਕੇ ਗੱਲਬਾਤ ਕਰਾਂਗੇ ਜੀ। ਜਿੱਦਾਂ ਡੇਰਾ ਰਾਧਾ ਸੁਆਮੀ ਜਿਹੜਾ ਬਾਬਾ ਹੈ, ਉਹਦਾ ਪਬਲਿਕਲੀ ਆਉਣਾ, ਪਹਿਲਾਂ ਕਦੇ ਨਹੀਂ ਸੀ ਇਹ ਨਿਕਲਦੇ ਨਾ, ਲੋਕਾਂ ਨੂੰ ਇੱਕ ਤਰ੍ਹਾਂ ਦੇ ਇਹਨਾਂ ਦੇ ਡੇਰਿਆਂ 'ਚ ਵੀ ਜਾਣਾ, ਮੋਬਾਈਲ ਬਾਹਰ ਰੱਖ ਲੈਣੇ ਤੇ ਹੋਰ ਬੜੀਆਂ ਚੀਜ਼ਾਂ ਸੀਗੀਆਂ। ਤੇ ਨਾਲ ਦੀ ਨਾਲ ਜਿਹੜੀ ਕਾਨਫਰੰਸ ਕੀਤੀ ਹੈ ਬਾਬਾ ਗੁਰਿੰਦਰ ਸਿੰਘ ਨੇ, ਉਹ ਕਦੇ ਕੀਤੀ ਨਹੀਂ ਸੀਗੀ। ਨਾਲ ਦੀ ਨਾਲ ਤੁਸੀਂ ਉਹ ਖਬਰ, ਇਹ ਇਹ ਸਾਰੀਆਂ ਚੀਜ਼ਾਂ ਤੇ ਆਪਾਂ ਕੱਲ ਨੂੰ ਖੁੱਲ ਕੇ ਗੱਲਬਾਤ ਕਰਾਂਗੇ ਜੀ। ਜੀ।